ਖੱਟੀ ਪੱਗ ਬੰਨ੍ਹ ਕੇ ਸ਼ਹੀਦ ਭਗਤ ਸਿੰਘ ਨਹੀਂ ਬਣਨਾ। ਰਾਜਧਾਨੀ ਬਣੀ ਪਈ ਆ, ਡਰੱਗ ਦੀ, ਨਸ਼ੇ ਦੀ ਰਾਜਧਾਨੀ ਬਣੀ ਪਈ ਆ। ਯਾਰ, ਅਸੀਂ ਗੁਰੂਆਂ ਪੀਰਾਂ ਦੀ ਧਰਤੀ ਆ। ਆਓ ਮਿਲ ਕੇ ਕਨ੍ਹਈਆ ਜੀ ਵਾਲਾ ਮਿਸ਼ਨ ਲੈ ਕੇ ਆਇਆ ਵੀ ਕੋਈ ਵੀ ਭੈਣ ਭਰਾ ਦਵਾਈ ਤੋਂ, ਟੈਸਟਿੰਗ ਤੋਂ ਬਿਨਾਂ ਵਾਂਝਾ ਨਾ ਰਹੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਠੀਕ ਹੈ। ਸਾਥੋਂ ਵੀ ਕੋਈ ਗਲਤੀ ਹੋ ਜਾਂਦੀ ਹੋਵੇ ਐਂਡ ਪਰੰਤੂ ਅਸੀਂ ਹਰ ਚੀਜ਼ ਫ੍ਰੀ ਕਰਦੇ ਹਾਂ, 1 ਰੁਪਈਆ ਨਹੀਂ ਕਿਸੇ ਤੋਂ ਕੋਈ ਸਾਡੀ ਟੀਮ
ਇੱਥੇ ਪੰਜਾਬ ਆਏ ਹੋ, ਅੱਜ ਕੈਂਪ ਲੱਗੇ, ਪਿੰਡਾਂ ਪਿੰਡਾਂ ਵਿੱਚ ਕੈਂਪ ਲੱਗ ਰਹੇ ਨੇ, ਕਿਵੇਂ ਲੱਗ ਰਿਹਾ, ਲੋਕ ਜਾਗਰੂਕ ਹੋ ਰਹੇ ਨੇ?
ਵੀ ਜੀ ਬਹੁਤ ਹੋ ਰਿਹਾ ਐਂਡ ਅਸੀਂ ਕੰਟਰੋਲ ਕਰ ਲਿਆ। ਕੈਂਸਰ ਟ੍ਰੇਨ ਲਗਭਗ ਬੰਦ ਕਰ ਦਿੱਤੀ, ਗੁਰੂ ਰਾਮਦਾਸ ਦੀ ਕਿਰਪਾ। ਲੋਕਾਂ 'ਚ ਜਾਗਰਤਾ ਆ ਗਈ, ਮੈਨੂੰ ਬਹੁਤ ਖੁਸ਼ੀ ਹੈ ਕਿਉਂਕਿ ਜਿਹੜਾ ਸਟਾਫ ਹੈ ਮੇਰਾ ਟੀਚਰ ਦਾ, ਇਹਨਾਂ ਕੋਲੇ 25 30 ਬੱਚੇ ਆ ਥੱਲੇ, ਇਹ ਉਹਨਾਂ ਨੂੰ ਐਜੂਕੇਟ ਕਰਨਗੇ। ਇੱਕ ਚੇਨ ਚਲਾ ਦਿੱਤੀ ਪੰਜਾਬ 'ਚ ਮੈਂ ਵੀ ਮੈਂ ਟੀਚਰ ਹਾਂ, ਮੇਰੇ ਥੱਲੇ 30 ਵਿਦਿਆਰਥੀ ਹੈ, ਮੈਂ ਉਹਨਾਂ ਨੂੰ ਸਮਝਾਉਂ ਵੀ ਕੈਂਸਰ ਹੈ ਕੀ, ਬਚਣਾ ਕਿਵੇਂ ਹੈ, ਡਾਇਬਟੀਜ਼ ਕੀ ਹੈ, ਬੀਪੀ ਹੈ। ਉਮੀਦ ਹੈ ਜੀ 1.5-2 ਸਾਲ ਦੇ ਦਿਓ, ਅਸੀਂ ਬਿਲਕੁਲ ਖਤਮ ਕਰ ਦਿਆਂਗੇ।
ਸਰ, ਇੱਕ ਤੁਹਾਡੀ ਵੀਡੀਓ ਚੱਲ ਰਹੀ ਵੀ ਜਿਹੜੇ ਲੋਕ ਵਿਆਹ ਤੇ ਇੰਨਾ ਪੈਸਾ ਲਾ ਰਹੇ ਨੇ, ਵਿਆਜ ਤੇ ਵੀ ਪੈਸਾ ਲਾ ਰਹੇ ਨੇ, ਜ਼ਮੀਨਾਂ ਵੀ ਵੇਚ ਦਿੰਦੇ ਨੇ ਜਾਂ ਬਾਹਰ ਨੂੰ ਭੇਜਦੇ ਨੇ, ਵੀ ਥੋੜ੍ਹਾ ਮੋਟਾ ਇੱਧਰ ਨਹੀਂ ਆਉਣਾ ਚਾਹੀਦਾ ਉਹਨਾਂ ਨੂੰ?
ਆਉਣਾ ਚਾਹੀਦਾ, ਪਰ ਤੁਸੀਂ ਆਉਂਦੇ ਨਹੀਂ ਨਾ ਇੱਧਰ ਨੂੰ, ਕੀ ਕਰੀਏ? ਅਸੀਂ ਤਾਂ ਲੱਗੇ ਹਾਂ। ਤੇ ਕਈ ਵੀ ਤੁਸੀਂ ਤਾਂ ਖੱਟੀ ਪੱਗ ਬੰਨ੍ਹ ਕੇ ਸ਼ਹੀਦ ਭਗਤ ਸਿੰਘ ਬਣ ਜਾਂਦੇ ਆ। ਸੋਚਣ ਵਾਲੀ ਜੋ ਗੱਲ ਕਹੀ ਹੈ, ਮੈਂ ਗੁੱਸਾ ਨਹੀਂ ਕਰਨਾ। ਸ਼ਹੀਦ ਭਗਤ ਸਿੰਘ ਬਣਨਾ ਬਹੁਤ ਔਖਾ। ਖੱਟੀ ਪੱਗ ਬੰਨ੍ਹ ਕੇ ਸ਼ਹੀਦ ਭਗਤ ਸਿੰਘ ਨਹੀਂ ਬਣਨਾ, ਇਹ ਲੜ ਜਾ ਟੰਗ ਲਿਆ। ਉਹ ਉਹਨਾਂ ਦੇ ਕੰਮ ਕਰਨੇ, ਉਹਨਾਂ ਦੇ ਪੂਰਨਿਆਂ ਤੇ ਚੱਲਣਾ ਜ਼ਿੰਦਗੀ ਨੂੰ। ਉਹਨਾਂ ਨੇ ਸਾਡੇ ਲਈ ਰੱਸੇ ਪਵਾਏ ਗਲਾਂ 'ਚ, ਤਾਂ ਆਜ਼ਾਦੀ ਮਿਲੀ ਸੀ। ਉਹ ਕਹਿੰਦੇ ਹੋਣਗੇ ਯਾਰ ਇਹਨਾਂ ਲੋਕਾਂ ਨੂੰ ਅਸੀਂ ਆਜ਼ਾਦੀ ਇਸ ਕੰਮ ਨੂੰ ਲੈ ਕੇ ਦਿੱਤੀ ਹੈ, ਕੀ ਕਰੀ ਜਾਂਦੇ ਆ? ਕੋਈ ਕਰਪਸ਼ਨ ਕਰੀ ਜਾਂਦਾ, ਕੋਈ ਗਰੀਬ ਦੀ ਦਵਾਈ ਖਾਈ ਜਾਂਦਾ, ਠੀਕ ਹੈ। ਕੈਂਸਰ ਦੀ ਰਾਜਧਾਨੀ ਬਣੀ ਪਈ ਆ, ਡਰੱਗ ਦੀ, ਨਸ਼ੇ ਦੀ ਰਾਜਧਾਨੀ ਬਣੀ ਪਈ ਆ। ਯਾਰ, ਅਸੀਂ ਗੁਰੂਆਂ ਪੀਰਾਂ ਦੀ ਧਰਤੀ ਆ, ਆਓ ਮਿਲ ਕੇ ਆਪਾਂ ਇਹਨੂੰ ਰੰਗਲਾ ਪੰਜਾਬ ਬਣਾਈਏ। ਜੀ ਮੈਂ ਕਹਿੰਦਾ ਹੁੰਦਾ ਸਾਰਿਆਂ ਦੀ ਡਿਊਟੀ ਆਪਣੀ, ਸਾਰੇ ਬੰਦੇ ਥੋੜ੍ਹਾ ਥੋੜ੍ਹਾ ਯੋਗਦਾਨ ਪਾਓ ਤੇ ਸ਼ਾਂਤੀ ਨਾਲ ਗੱਲ ਕਰੋ, ਬੈਠ ਕੇ ਪਿਆਰ ਨਾਲ। ਅਸੀਂ ਤਾਂ ਵਿਧਾਨ ਸਭਾ 'ਚ ਲੜੀ ਜਾਂਦੇ, ਦੇਖਿਆ ਕੀ ਕੁਛ ਹੋਈ ਜਾਂਦੇ ਰਾਤ। ਮੈਂ ਤਾਂ ਦੇਖ ਕੇ ਮੈਨੂੰ ਸ਼ਰਮ ਆਵੇ ਦੇਖ ਕੇ, ਮੈਂ ਕਿਹਾ ਯਾਰ ਅਸੀਂ ਚੁਣ ਕੇ ਭੇਜੇ ਆ, ਸਾਡੇ ਹੀ ਆ ਉਹ ਵੀ ਭੈਣ ਭਰਾ, ਵੀ ਲੜਦੇ ਕਿਉਂ ਆ? ਤੁਸੀਂ ਵਿਧਾਨ ਸਭਾ ਇੱਕ ਮੰਦਰ ਹੁੰਦੀ ਹੈ, ਪਾਰਲੀਮੈਂਟ ਵੀ ਮੰਦਰ ਹੈ, ਵਿਧਾਨ ਸਭਾ ਵੀ। ਉੱਥੇ ਤੁਸੀਂ ਫੈਸਲੇ ਕਰਨੇ ਆ ਲੋਕਾਂ ਦੇ ਲਈ ਵੀ ਕਿਹੜੀਆਂ ਪਾਲਿਸੀਜ਼ ਲੈ ਕੇ ਆਉਣੀ, ਨਾ ਕਿ ਲੜਾਈ ਝਗੜਾ। ਜਿੰਨਾ ਪੰਜਾਬ ਦੇ ਵਿੱਚ ਕਲੇਸ਼ ਹੈ ਦੁਨੀਆ ਦੀ ਕਿਸੇ ਸਟੇਟ 'ਚ ਨਹੀਂ। ਇਹ ਦੁੱਖ ਦੀ ਗੱਲ ਹੈ। ਸਾਡੇ ਭੈਣ ਭਰਾ ਸੀ, ਸਾਡੇ ਵਿੱਚੋਂ ਆ, ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਪਿਆਰ ਦੇ ਨਾਲ ਆਪਾਂ ਆਪਣੀ ਅੱਗੇ ਸਟੇਟ ਨੂੰ ਅੱਗੇ ਵਧਾਈਏ। ਹਿੰਦੂ ਸਿੱਖ ਪਿਆਰ ਨਾਲ ਰਹੀਏ ਸਾਰੇ, ਨੌ ਮਾਸ ਦਾ ਰਿਸ਼ਤਾ ਸਾਡਾ। ਲੜਾਈ ਝਗੜੇ ਵੀ ਜੀ ਜਿਹੜੇ ਘਰ 'ਚ ਵੀ ਕਲੇਸ਼ ਆ ਜੇ ਉਹ ਘਰ ਖਤਮ ਹੋ ਜਾਂਦਾ ਤੇ ਸਟੇਟ ਆਪਣੀ, ਠੀਕ ਹੈ, ਸਾਡੇ ਪੇਕੇ ਆ। ਅਸੀਂ ਤਾਂ NRIs ਨੂੰ ਬੇਨਤੀ ਕਰਦੇ ਵੀ ਜੀ ਮੈਂ ਇੱਥੇ ਕੀ ਲੈਣ ਆਇਆ, ਇੰਨੀਆਂ ਬੱਸਾਂ ਲੈ ਕੇ ਤੁਰੇ ਫਿਰਦੇ ਆ, 15-18 ਬੱਸਾਂ ਸਾਡੀਆਂ ਪੰਜਾਬ 'ਚ ਲਾਈਆਂ, ਨਾ ਕੋਈ ਇਲੈਕਸ਼ਨ ਆ, ਨਾ ਮੇਰੀ ਕੋਈ ਪਾਰਟੀ ਆ, ਨਾ ਜਾਤ ਨਾ ਪਾਤ। ਅਸੀਂ ਤਾਂ ਸਿਰਫ ਭਾਈ ਕਨ੍ਹਈਆ ਜੀ ਵਾਲਾ ਮਿਸ਼ਨ ਲੈ ਕੇ ਆਇਆ ਵੀ ਕੋਈ ਵੀ ਭੈਣ ਭਰਾ ਦਵਾਈ ਤੋਂ, ਟੈਸਟਿੰਗ ਤੋਂ ਬਿਨਾਂ ਵਾਂਝਾ ਨਾ ਰਹੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਠੀਕ ਹੈ। ਸਾਥੋਂ ਵੀ ਕੋਈ ਗਲਤੀ ਹੋ ਜਾਂਦੀ ਹੋਵੇ ਐਂਡ ਪਰੰਤੂ ਅਸੀਂ ਹਰ ਚੀਜ਼ ਫ੍ਰੀ ਕਰਦੇ ਹਾਂ, 1 ਰੁਪਈਆ ਨਹੀਂ ਕਿਸੇ ਤੋਂ ਕੋਈ ਸਾਡੀ ਟੀਮ ਲੈਂਦੀ, ਸਭ ਫ੍ਰੀ ਕਰ ਰਹੇ।
ਯਾਨੀ ਬਾਬੇ ਨਾਨਕ ਦਾ ਲੰਗਰ ਜਿਵੇਂ ਚੱਲ ਰਿਹਾ ਅੱਜ, ਉਸ ਤਰ੍ਹਾਂ ਲੋਕਾਂ ਨੂੰ ਲਾਉਣਾ ਚਾਹੀਦਾ ਜੀ।
ਹਾਂ, ਇਹ ਗੁਰੂ ਸਾਹਿਬ ਦਾ ਲੰਗਰ ਹੈ ਜੀ ਇਹ ਵੀ, ਜਿਵੇਂ ਆਪਾਂ ਰੋਟੀ ਪਾਣੀ ਦੇ ਲੰਗਰ ਲਾਉਂਦੇ ਹਾਂ, ਨਾਲ ਦਵਾਈ ਦੇ ਲੰਗਰ। ਡਿਸਪੈਂਸਰੀ ਖੁੱਲ੍ਹਣੀ ਚਾਹੀਦੀ ਹੈ ਪਿੰਡ ਪਿੰਡ, ਜਿੱਥੇ ਗਰੀਬ ਨੂੰ ਦਵਾਈ ਮਿਲ ਸਕੇ। ਪਰ ਉਧਰ ਨੂੰ ਤੁਰਦੇ ਨਹੀਂ ਕਿ ਕੀ ਕਰੀਏ, ਪਰ ਅਸੀਂ ਢੀਠ ਹਾਂ ਜੀ, ਅਸੀਂ ਲੱਗੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you ਜੀ।